ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੇ ਅੱਜ ਹੈਗਾ ਜੀ ਚਰਨਜੀਤ ਦਾ ਜਨਮ ਦਿਨ ਤੇ ਤੁਹਾਨੂੰ ਚਰਨਜੀਤ ਦੇ ਜਨਮ ਦੇ ਜਨਮ ਦਿਨ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਤੇ ਕਰਾਂਗੇ ਸ਼ਾਮ ਨੂੰ ਜੀ ਕੋਈ ਜਾਣੀ ਕਿ ਕਹਿਣਾ ਮਤਲਬ ਹਾਲੇ ਪੂਰੀ ਰਾਏ ਜੀ ਨਹੀਂ ਬਣੀ ਹੋਈ, ਜੋ ਵੀ ਆਪਾਂ ਰਾਏ ਕਰਾਂਗੇ ਜੋ ਵੀ ਹੈ ਮਾਤਾ ਨੂੰ ਪੁੱਛ ਕੇ ਹੀ ਕਰਾਂਗੇ, ਕਿਉਂਕਿ ਤੁਹਾਨੂੰ ਆਪਾਂ ਪਹਿਲੀਆਂ ਵੀਡੀਓ 'ਚ ਦੱਸਿਆ ਵੀ ਜਿੱਦਾਂ ਸਾਨੂੰ ਕਹਿੰਦੀ ਆ ਮਾਂ ਆਪਾਂ ਕਰਦੇ ਆ ਉੱਦਾਂ ਹੀ। ਤੇ ਅੱਜ ਬਣਨਾ ਜੀ ਚਰਨਜੀਤ ਦੀ ਖੁਸ਼ੀ ਦੇ ਜਨਮ ਦਿਨ ਤੇ ਬੀਬੀ ਨੇ ਬਣਾਉਣਾ ਜੀ ਸਾਗ, ਤੇ ਬੈਠੀ ਆ ਜੀ ਸਾਗ ਲੱਗੀ ਹੋਈ ਹੈ ਇੱਧਰ ਸਵਾਰਨ। ਹਾਂ ਬੀਬੀ
ਸਾਗ ਸਵਾਰਦੀ
ਸਤਿ ਸ੍ਰੀ ਅਕਾਲ ਵੀ ਬੋਲਦੇ
ਕਹਿੰਦੀ ਕਹਿੰਦੀ ਆ।
ਹੈਂ। ਕਿਆ
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਰੱਖੇ ਮਹਾਰਾਜ। ਸਾਗ ਲੱਗੇ ਜੀ ਸਵਾਰਨ, ਕਹਿੰਦੇ ਵੀ ਸਾਗ ਬਣਾਉਣਾ। ਅਸੀਂ ਕਿਹਾ ਵੀ ਚਲੋ ਹੁਣ ਤਾਂ ਪਰਦੇਸੀ ਹੈ ਸਾਗ।
ਅੱਜ ਤੈਨੂੰ ਪਤਾ ਕਿਆ ਨਾਲੇ ਕਿਆ ਹੈ ਅੱਜ ਭਲਾ?
ਹੈਂ। ਚਰਨਜੀਤ ਦਾ ਜਨਮ ਦਿਨ ਹੈ।
ਹੈ ਫਿਰ ਵਧਾਈਆਂ।
ਤੁਹਾਨੂੰ ਭਾਈ ਸਾਰਿਆਂ ਨੂੰ ਵਧਾਈਆਂ, ਮਹਾਰਾਜ ਤੁਹਾਨੂੰ ਐਕਣੇ ਖੁਸ਼ੀਆਂ ਦੇ ਦਿਨ ਲਿਆਵੇ।
ਹੂੰ ਤੇ ਸ਼ਾਮ ਦੇ ਕਿਆ ਪ੍ਰੋਗਰਾਮ ਬਣਦਾ ਅੱਜ ਬੀਬੀ ਤੇਰਾ?
ਆਹੋ। ਸ਼ਾਮ ਤੱਕ
ਹਾਂ, ਕੋਈ ਕੇਕ ਕੂਕ ਕਟਵਾਉਣ ਦਾ ਬਣਦਾ ਹੋਣਾ ਤੇਰਾ ਵੀ, ਤੂੰ ਅੱਜ ਕੇਕ ਕੂਕ ਲਿਆਉਂਗੀ ਕਿ ਨਹੀਂ?
ਕੇਕ ਲੈ ਆਉਂਗੇ, ਕੇਕ ਲੈ ਆਉਂਗੇ, ਲੈ ਆਉਂਗੀ।
ਹੂੰ ਤੂੰ ਲਿਆਉਂਗੀ ਜਾ ਕੇ? ਫਿਰ ਜਾਇਆ।
ਹਾਂ, ਮੈਂ ਜਾਣੀ ਹਾਂ, ਮੈਂ ਜਾਣੀ ਹਾਂ ਲੈਣ ਕੇਕ।
ਹਾਂ ਅਸੀਂ ਦਾ ਹੀ। ਹਾਂ, ਤੇ ਅੱਜ ਜਨਮ ਦਿਨ ਮਨਾਉਣਾ ਜੀ ਚਰਨਜੀਤ ਦਾ, ਕਟਵਾਵਾਂਗੇ ਜੀ ਕੇਕ ਸ਼ਾਮ ਨੂੰ। ਤੇ ਫਿਰ ਹੁਣ ਸਾਗ ਮੈਂ ਉੱਧਰ ਹੀ ਧਰ ਲਵਾਂ
ਉੱਧਰ ਹੀ ਲੈ ਜਾ ਭਾਈ।
ਹਨਾ?
ਹਾਂ।
ਤੇ ਹੁਣ ਤੂੰ ਕਿੱਥੇ ਬਣਾਉਂਗੀ? ਉਹਨਾਂ ਕੋਲ ਵੀ ਥੋੜ੍ਹਾ ਜਿਹਾ ਤੋੜਿਆ ਹੈ ਚਰਨਜੀਤ ਨਾਲ ਕੋਲ, ਤੇ ਉਹ ਬਣਾ ਲੈਣਗੇ ਵਿੱਚ ਪਾ ਕੇ ਹਨਾ, ਵਧੀਆ ਬਣ ਜੂਗਾ।
ਹੂੰ।
ਚੱਲ ਦੋ ਡੰਗ ਦਾ ਹੋ ਜੂ ਕਿ ਨਹੀਂ?
ਹਾਂ ਹਾਂ।
ਪਾਲਕ ਮੈਂ ਲਿਆਇਆ
ਉਹਨਾਂ ਦੇ ਤੇ ਵਿਚਾਰਿਆਂ ਤੇ ਲਿਆਂਦਾ ਸੀ ਤਾਂ ਸਾਗ, ਸ਼ੰਮੀ ਦਾ ਤੇ ਸਾਗ ਤੋੜ ਕੇ ਲਿਆਂਦਾ ਸੀ ਤਾਂ ਭਾਈ ਸਾਨੂੰ ਉਹਨਾਂ ਦੇ ਸਾਗ ਦਾ ਬਹੁਤ ਬਹੁਤ ਭਾਅ ਹੈ, ਕਿਉਂਕਿ ਅਸੀਂ ਜਾ ਕੇ ਜਦੇ ਤੋੜ ਲਿਆਉਂਦੇ, ਸਾਨੂੰ ਕੋਈ ਰੋਕ ਨਹੀਂ।
ਛੰਮੀ ਨਾ ਤੋਂ। ਜਵਾਬ ਨਹੀਂ ਦਿੰਦੇ, ਜਵਾਬ ਨਹੀਂ ਦਿੰਦੇ। ਵੈਸੇ ਬੀਬੀ ਪਿੰਡ ਦੇ ਵਿੱਚ ਤਾਂ ਆਪਣੇ ਕਿਸੇ ਦੀ ਵੀ ਵੜ ਜਾ ਲੈਣ ਸਾਗ ਨੂੰ ਖੇਤਾਂ 'ਚ, ਕੋਈ ਨਹੀਂ ਰੋਕਦਾ, ਰੋਕਦਾ ਕੋਈ ਵੀ ਨਹੀਂ ਹੈਗਾ।
ਹਾਂ। ਨਹੀਂ, ਇਹ ਜਿਹੜੀ ਬਹੁਤੇ ਸਾਊ ਆ। ਹਾਂ ਹਾਂ।
ਤੇ ਬਾਕੀ ਬੋਲਬਾਣੀ ਤੇ ਗੱਲ ਵੀ ਵੀ ਮੁੱਕ ਜਾਂਦੀ ਆ। ਜਿਹੋ ਜਿਹੀ ਬੰਦੇ ਦੀ ਬੋਲਬਾਣੀ ਹੁੰਦੀ ਆ, ਅਗਲਾ ਵੀ ਵਰਤ ਬਤਾਓ ਉਹੋ ਜਿਹਾ ਹੀ ਕਰਦਾ ਕਿ ਨਹੀਂ?
ਬਸ ਬਸ, ਜਿਹੜਾ ਜਿਹਾ ਅਗਲਾ ਕਰਦਾ ਉਹ ਜਿਹਾ ਕਰੋ ਬਸ, ਲੋੜ ਹੀ ਨਹੀਂ ਬਹੁਤਾ ਉੱਪਰ ਚੜ੍ਹਨੇ ਦੀ।
ਬਸ ਮੁੱਕ ਗਈ ਗੱਲ। ਹਾਂ, ਜੇ ਅਗਲਾ ਜੀ ਕਹਿੰਦਾ ਤਾਂ ਸਾਡਾ ਹੀ ਫਰਜ਼ ਬਣਦਾ ਉਹਨੂੰ ਜੀ ਕਹਿ ਕੇ ਹੀ ਬੁਲਾਓ।
ਹਾਂ।
ਸਹੀ ਗੱਲ ਆ ਬੀਬੀ ਤੇਰੀ।
ਚਲੋ
ਜੇ ਸਾਡਾ ਫਰਜ਼ ਬਣਦਾ ਅਗਲੇ ਨੂੰ ਇੱਜ਼ਤ ਦੇਣਾ, ਠੀਕ ਨੀ?
ਚਲੋ ਠੀਕ ਹੈ,
ਹੂੰ, ਠੀਕ ਆ।
ਵਧੀਆ ਏ।
ਹੋਰ ਨਵੀਂ ਤਾਜੀ?
ਬਸ ਠੀਕ ਠਾਕ ਹੈ।
ਤੇ ਚੱਲ ਫਿਰ ਮੈਨੂੰ ਬੀਬੀ ਮੈਂ ਜਾਵਾਂ, ਮੈਂ ਵੀ ਮਾੜਾ ਮੋਟਾ ਨਹਾਉਣਾ ਧੋਣਾ ਆ, ਤਾਂ ਪ੍ਰਸ਼ਾਦਾ ਵੀ ਨਹੀਂ ਖਾ ਹੋਇਆ। ਘਰ ਜਾ ਕੇ ਹੁਣ ਨਹਾ ਕੇ ਖਾਊਂਗਾ ਤੇ ਮਨਿੰਦਰ ਨੂੰ ਵੀ ਟਿਊਸ਼ਨ ਛੱਡਣਾ, ਉਹਦੇ ਵੀ ਪੇਪਰ ਚੱਲਦੇ ਆ।
ਕੀ ਉਹਦੇ ਖਾ ਲੈਂਦਾ ਜਦ ਖਾਂਦਾ ਤਾਂ ਰੋਟੀ।
ਆਵੇ ਬੀਬੀ, ਪਤਾ ਕਿਆ, ਮੈਨੂੰ ਐ ਤਾਂ ਮੈਂ ਨਹਾਉਣਾ ਨਾ, ਇਹਦੇ ਬਿਨਾਂ ਰੋਟੀ ਕਿੱਥੇ ਚੰਗੀ ਲੱਗਦੀ
ਹੁਣ ਕਿਆ ਬਣਾਇਆ ਵਾ?
ਹੈ। ਕੁਛ ਵੀ ਨੀ, ਉਹੀ ਹੋਣੀ ਆ ਸਬਜ਼ੀ ਰਾਤ ਵਾਲੀ, ਉਹ ਗੋਭੀ ਦੀ ਬਣਾਈ ਤੀ ਮਿਕਸ ਸਬਜ਼ੀ ਜੀ।
ਅੱਛਾ।
ਹਾਂ, ਤੇ ਹੁਣ ਸ਼ਾਮ ਨੂੰ ਬਣੂਗਾ ਜੀ ਅੱਜ ਹਰਾ ਮੁਰਗਾ ਹੈ।
ਹਾਂ, ਹਰਾ ਮੁਰਗਾ ਪਰਦੇਸੀ ਹੈ ਹੁਣ।
ਪਰਦੇਸੀ ਹੋ ਗਿਆ ਬਾ, ਹੁਣ ਟਾਮਾ ਟਾਮਾ ਹੀ ਆ ਉਹ ਬਸ ਜਾਂਦਾ ਜਾਂਦਾ। ਇਹ ਹਾਲੇ ਵੀ ਮੈਂ ਨਾ ਵੀ ਆਹ ਮਹੀਨਾ ਲੰਘ ਜੂਗਾ।
ਲੰਘ ਜੂਗਾ, ਅਸੀਂ ਉੱਥੇ ਤੇ ਫੇਰ ਤੋੜ ਲਿਆਉਣਾ, ਉਹ ਕਿਹੜਾ ਸਾਨੂੰ ਕਹਿੰਦੇ ਵੀ ਤਾਂ।
ਜਵਾਬ ਤਾਂ ਤੇ ਕੋਈ ਵੀ ਨਹੀਂ ਦਿੰਦਾ ਆਪਾਂ ਨੂੰ, ਵੈਸੇ ਉਹ ਗੱਲ ਕਰਦਾ ਮੈਂ। ਇਹ ਤੋੜ ਕੇ ਸੁਕਾ ਵੀ ਤਾਂ ਬੀਬੀ ਲੈਂਦੇ ਕਾ, ਉਹ ਚੀਜ਼ ਬਣਦੀ ਨਹੀਂ।
ਅੱਗਾ ਸੁਕਾ ਲੈਂਦੇ ਤੇ ਹੁਣ ਕਿਹੜਾ ਸੁਕਾਉਂਦਾ ਹੈ?
ਹੂੰ।
ਹੁਣ ਤਾਂ ਬਾਰਾਂ ਮਹੀਨੇ ਤੀਹ ਦਿਨ ਪਾਲਕ ਦਾ ਵੀ ਬਣਾਈ ਜਾਂਦੇ।
ਹਾਂ, ਪਾਲਕ ਦਾ ਵੀ ਬਣੀ ਜਾਂਦਾ, ਪਾਲਕ ਤਾਂ ਆਈ ਹੋ ਜਾਂਦੀ ਆ, ਪਾਲਕ ਆਈ ਹੋ ਮੇਥੇ ਆਈ ਜਾਂਦੀ ਆ, ਗੱਲ ਠੀਕ ਆ।
ਹਾਂ। ਹਾਂ, ਮੇਥੇ ਆਈ ਜਾਂਦੇ। ਉਹ ਅੱਗੇ ਦੀਆਂ ਗੱਲਾਂ।
ਹੂੰ, ਵੀ ਸੁਕਾ ਕੇ ਰੱਖ ਲਓ ਨਾ ਸਾਗ ਨੂੰ।
ਹਾਂ, ਬੜੇ ਬੜੇ ਭਾਂਡੇ ਭਰ ਕੇ ਰੱਖ ਲੈਣੇ ਸੁਕਾ ਕੇ।
ਤੇ ਚਲੋ। ਹੂੰ। ਵੀ ਤੂੰ ਵੀ ਰੱਖਦੀ ਹੁੰਦੀ, ਤੁਸੀਂ ਵੀ ਰੱਖਦੇ ਹੁੰਦੇ ਤੇ ਬੀਬੀ?
ਬੀਬੀ ਰੱਖੇ ਕਰਦੀ ਸੀ ਸਾਨੂੰ।
ਉਰੇ ਤਾਂ ਨਹੀਂ ਰੱਖਿਆ? ਅੱਛਾ, ਨਾਨੀ ਰੱਖ ਦਿੰਦੀ ਸੀ।
ਹਾਂ।
ਬਾ ਉਹਨੇ ਜਦ ਜੀ ਕਰਨਾ ਬਣਾ ਲੈਣਾ ਕੱਢ ਕੇ ਹੈ ਵਿੱਚ।
ਉਹ
ਹੂੰ, ਸਮੇਂ ਸਮੇਂ ਦੀਆਂ ਗੱਲਾਂ ਹੈ,
ਬਸ ਸਮੇਂ ਸਮੇਂ ਦੇ।
ਸਮੇਂ ਸਮੇਂ ਦੀਆਂ ਗੱਲਾਂ ਹੈ। ਚਲੋ ਚੱਲ ਠੀਕ ਆ ਬੀਬੀ, ਮੈਂ ਚੱਲਦਾ ਨਾਲੇ ਮੈਨੂੰ ਸਾਗ ਦੇ। ਤੇ ਆਹ ਲਿਆਂਦੀ ਆ ਜੀ ਆਪਾਂ ਨੇ ਪਾਲਕ, ਤੇ ਹੁਣ ਜਾ ਕੇ ਮਿਲਦੇ ਆ ਜੀ ਘਰੇ, ਸੌਰੀ ਡਿਊਟੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਚਰਨਜੀਤ ਦੇ ਜਨਮ ਦਿਨ ਦੀਆਂ ਜੀ ਵਧਾਈਆਂ ਤੁਹਾਨੂੰ Charanjit, happy birthday.
Thank you, thank you. ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਮੈਨੂੰ ਵਿਸ਼ ਕਰਿਆ, ਜਿਹਨੇ ਨਹੀਂ ਕਰਿਆ ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਕਹਿੰਦੇ ਵੀ ਬੰਦਾ ਇਕੱਲਾ ਕੋਈ ਨਹੀਂ ਬੜਾ ਹੁੰਦਾ, ਭੈਣ ਭਾਈ, ਮਾਂ ਬਾਪ, ਚਾਚੇ ਤਾਂ ਸਭ ਨਾਲੇ ਬੜਾ ਹੁੰਦਾ ਹੈ, ਰਿਸ਼ਤੇਦਾਰਾਂ ਨਾਲ ਵੀ।
ਹਾਂ,
ਤੇ ਅੱਜ ਸਭ ਤੋਂ ਪਹਿਲਾਂ ਮੈਨੂੰ ਵਿਸ਼ ਕਰਿਆ ਮੇਰੇ ਭਾਈ ਨੇ।
ਥੱਪੜ ਨਾ ਖਾ ਲਈ। ਉਹ ਤੋਂ ਪਹਿਲਾਂ ਮੈਂ ਕਰਾਂ ਬਾਰਾਂ ਵਜੇ ਉਹਦਾ ਫੋਨ ਆਇਆ, ਤੈਨੂੰ ਦੋ ਵਜੇ।
ਤੁਸੀਂ ਫਿਰ ਬਾਰਾਂ ਵਜੇ ਕਦ ਕਰਤਾ ਆਪਣਾ ਤਾਂ ਸੁਪਨੇ 'ਚ ਹੀ ਕਰੀ ਗਏ ਤੁਸੀਂ, ਮੈਨੂੰ ਤਾਂ ਤੁਸੀਂ ਕਿਹਾ ਨਹੀਂ।
ਲੈ ਲੋ। ਚਲੋ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇਰਾ ਫੋਨ ਕਿਹਨੇ ਫੜਾਇਆ ਤਾ?
ਜਦ ਫਿਰ ਫੋਨ ਦੋ ਵਜੇ ਆਇਆ ਸੀ।
ਫੋਨ ਕਿਹਨੇ ਫੜਾਇਆ ਤਾ? ਹਾਂ, ਫਿਰ ਬਾਰਾਂ ਵਜੇ, ਬਾਰਾਂ ਵੱਜ ਕੇ ਦਸ ਮਿੰਟ ਜਾ ਹੋਏ ਤੇ ਮੈਂ ਤੈਨੂੰ ਕਿਹਾ ਮੈਂ ਚਰਨਜੀਤ ਹੈਪੀ ਬਰਥਡੇ ਆ, ਤੂੰ ਦੁੱਧ ਚਕਾਉਂਦੀ ਸੀ।
ਹਾਂ,
Thank you.
ਮੈਂ ਤਾਂ ਬੋਲੀ ਓ ਨਹੀਂ,
ਚਲੋ ਠੀਕ ਆ ਭਾਈ, ਮੈਨੂੰ ਭੁਲੇਖਾ ਪੈ ਗਿਆ ਸ਼ਾਇਦ ਮੈਂ ਮੈਂ ਕਿਸੇ ਆਤਮਾ ਨੂੰ ਕਹਿ ਦਿੱਤਾ।
ਸੁਪਨੇ 'ਚ ਕਹਿਤਾ। ਚੱਲ thank you.
ਹਾਂ ਚਲੋ।
ਚਲੋ ਮਨਿੰਦਰ ਡੈਡੀ ਨੇ ਕਰਿਆ ਪਹਿਲਾਂ, ਤੇ ਫਿਰ ਮੇਰੇ ਭਾਈ ਨੇ ਵਿਸ਼ ਕਰਿਆ, ਹੋਰ ਸਾਰੀਆਂ ਭੈਣਾਂ ਦਾ ਵੀ ਆ ਗਿਆ ਫੋਨ।
ਹੂੰ
ਹਾਂ, ਤੇ ਮੇਰੇ ਅੰਗਦ ਨੇ ਸਭ ਤੋਂ ਪਹਿਲਾਂ ਕਰਿਆ ਵਿਸ਼, ਇਹ ਸਾਰੀ ਰਾਤ ਹੀ ਕਰਦਾ ਰਿਹਾ।
ਹਾਂ, ਇਹ ਜਦ ਤੱਕ ਕਹਿੰਦੇ ਹੈਪੀ ਬਰਥਡੇ ਨਹੀਂ ਆਇਆ, ਜਦ ਤੱਕ ਇਹ ਕਹੀ ਹੋ ਗਿਆ।
ਕਹੀ ਗਿਆ, ਕਿਉਂਕਿ ਇਹ ਜਾਗਦਾ ਹੁੰਦਾ ਨਾ ਰਾਤ ਨੂੰ।
ਰਾਤ ਨੂੰ ਜਗਰਾਤੇ ਸੋਹਣੇ ਲਾਉਂਦਾ, ਤੇ ਉਹਦੀ ਖੁਸ਼ੀ ਦੇ ਵਿੱਚ ਮਾਤਾ ਲੱਗੀ ਹੋਈ ਆ ਸਾਗ ਬਣਾਉਣ।
ਹਾਂ ਹਾਂ,
ਤਈ ਅੱਜ ਭਾਈ ਕਹਿੰਦੀ ਮੈਂ ਸਾਗ ਬਣਾਉਣਾ। ਮਾਤਾ ਸਤਿ ਸ੍ਰੀ ਅਕਾਲ। ਤੇ ਆ ਲੱਗੇ ਆ ਜੀ ਆਪਾਂ ਸਾਗ ਬਣਾਉਣ ਤੇ। ਹਾਂਜੀ ਮਾਤਾ, ਹਾਏ ਵਧਾਈਆਂ ਮੰਮੀ ਤੈਨੂੰ।
ਉਹ ਤੈਨੂੰ ਵੱਧ ਭਾਈ ਰਾਤ ਰਾਤ ਲੱਗੇ।
ਹੈਂ ਜ਼ਿਆਦਾ ਗਰਮ ਗਰਮੀ ਹੋ ਗਈ ਨਾ, ਗਰਮੀ ਪੈਣ ਲੱਗ ਗਈ ਨਾ ਜ਼ਿਆਦਾ। ਹਾਂ ਮਾਤਾ ਵਧਾਈਆਂ ਦੇ ਦੇ।
ਵਧਾਈਆਂ ਭਾਈ ਤੈਨੂੰ ਵੀ, ਮਹਾਰਾਜ ਰਾਜੀ ਰੱਖੇ। ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਜਿਹਨਾਂ ਨੇ ਧੀ ਦੀ ਖੁਸ਼ੀ ਮਨਾਈ ਹੈ, ਭੈਣ ਤੁਹਾਡੀ ਇਹ ਧੀ ਵੀ ਹੈ, ਜਿਹਦੇ ਧੀ ਉਹਦੇ ਧੀ ਮਾਵਾਂ ਭੈਣਾਂ ਸਭ ਰਾਜੀ ਰਹਿਣ, ਸਭ ਦਾ ਇੰਜ ਦੇ ਨਾਲ ਪੁੱਤ, ਸਭ ਨੂੰ ਪਰਮਾਤਮਾ ਦੇ। ਅੱਜ ਇਹਦੀ ਖੁਸ਼ੀ ਵੀ ਮੈਂ ਤਾਂ ਸਾਰਾ ਮੁਰਗਾ।
ਹਰਾ ਮੁਰਗਾ ਬਸ ਜਾਂਦੀ ਵਾਰ ਆ।
ਹਾਂ, ਜਾਂਦੀ ਵਾਰ ਹੈ।
ਜਾਂਦੀ ਵਾਰ ਆ।
ਸਬਜ਼ੀ ਤਾਂ ਆਪਾਂ ਬਾਹਰ ਨੇ ਤੀਹ ਦੇ ਲਾਈ ਜਾਂਦੀ, ਇਹ ਜਾਂਦੀ ਵਾਰ ਹੈ।
ਬਸ ਹਾਂ, ਇਹ ਜਾਂਦੀ ਵਾਰ ਆ।
ਪੁੱਤ ਬਣਾਉਣ ਲੱਗੇ।
ਹਾਂ, ਤੇ ਅੱਜ ਮਾਤਾ ਅੱਜ ਮੈਨੂੰ ਮਾਤਾ ਕਹਿੰਦੀ ਵੀ ਪੁੱਤ ਅੱਜ ਹੈਗਾ ਚਰਨਜੀਤ ਦਾ ਜਨਮ ਦਿਨ ਤੇ ਪਾਰਟੀ ਕਰਨੀ ਆ ਮੈਂ।
ਖਾਣਾ ਤਾਂ ਆ ਜਾਓ ਪੁੱਤ।
ਅੱਜ ਮਾਤਾ ਕਹਿੰਦੀ ਪਾਰਟੀ ਮੈਂ ਕਰੂੰਗੀ ਆ।
ਕੋਈ ਨਾ, ਮਾਵਾਂ ਵੀ ਕਰ ਸਕਦੀਆਂ ਨੇ, ਮਾਵਾਂ ਤਾਂ ਨਹੀਂ ਕਰ ਸਕਦੀਆਂ?
ਹਾਂ, ਕਰ ਸਕਦੀ ਹੈ, ਇਹ ਤਾਂ ਨਹੀਂ ਗੱਲ ਹੈ। ਚਾਹ ਛੋਟੀ ਨਹੀਂ ਤੀ, ਬੜੀ ਨਹੀਂ ਤਾਂ ਛੋਟੀ ਸਹੀ, ਖੁਸ਼ੀ ਤਾਂ ਖੁਸ਼ੀ ਹੋਆ।
ਨਹੀਂ, ਮੈਂ ਹੀ ਕਿਹਾ ਮੰਮੀ ਨੂੰ, ਮੰਮੀ ਦਾ ਕਹਿ- ਤੁਸੀਂ ਕਹਿੰਦੇ ਤੇ ਸਵੇਰੇ ਕਿਆ ਬਣਾਉਣਾ, ਮੈਨੂੰ ਐ ਦੀ ਮੈਂ ਨਾ ਹੁਣ ਜਿੱਦਾਂ ਅੰਗਤ ਹੋਇਆ ਸਾਗ ਨਹੀਂ ਖਾਦਾ ਹੈਗਾ।
ਤੈਨੂੰ ਹਾਂ, ਚਲੋ ਮੈਂ ਤੇਰੀ ਗੱਲ ਕੱਟਦਾ, ਇੱਕ ਗੱਲ ਕਹਾਂ ਮੈਂ ਜੀ, ਬੀਬੀ ਦਾ ਵੀ ਬਹੁਤ ਕਰਦਾ ਤਾ ਸਾਗ ਖਾਣ ਦਾ।
ਖਾਦਾ
ਉਹ ਮੈਨੂੰ ਉਹ ਵੀ ਕਈ ਦਿਨਾਂ ਦੀ ਕਹਿੰਦੀ ਸੀ, ਮੈਂ ਫਿਰ ਕਿਹਾ ਮੈਂ ਕਿਹਾ ਬੀਬੀ ਉਧਰ ਬਣਾਉਣ ਲੱਗਿਆ ਵੀ ਤੂੰ ਐਂ ਕਰ ਮੇਰੇ ਨਾਲ ਚੱਲ, ਵੀ ਮਾੜਾ ਮੋਟਾ ਆਪਾਂ ਸਾਗ ਜੇ ਕੋਈ ਤੇ ਮਿਲ ਜਵੇ। ਬਸ ਵੇ ਲੰਘ ਗਏ ਸੀ, ਕਣਕਾਂ ਪਿੱਛੇ ਆ ਤਕਰੀਬਨ ਤਾਂ ਹੁਣ ਸਾਗ।
ਹਾਂ, ਪਤਾ ਕੀ ਹੈ, ਮੈਂ ਨਾ ਹੁਣ ਜਿੱਦਾਂ ਅੰਗਤ ਹੋਇਆ ਖਾਇਆ ਨਹੀਂ ਹੋਇਆ ਚੱਜ ਨਾਲ, ਡਰ ਜਾਂਦੀ ਵੀ ਮੈਂ ਕਿਹਾ ਹੁਣ ਚੱਲ ਜਾਂਦੀ ਵਾਰ ਆ, ਮੰਮੀ ਬਣਾ ਲੈ।
ਚਲੋ ਜਾਂਦੀ ਵਾਰ ਸਹੀ ਤੇ ਲੱਗੇ
ਨਹੀਂ ਕੁਛ ਆਪਣਾ ਸਮਾਨ ਜਿਹਾ ਲੱਗਿਆ ਵੀ ਪੱਕ ਜਾਣਾ ਤੇ ਇਹਨੇ, ਮੈਂ ਕਿਹਾ ਮੰਮੀ ਤੋੜ ਲਾ, ਫੇਰ ਉਹ ਫੇਰ ਬੁੱਟੇ ਆਊਗਾ, ਫੇਰ ਕੰਮ ਆ ਜਾਊਗਾ।
ਫੇਰ ਕੰਮ ਆ ਜਾਂਦਾ, ਗੱਲ ਪੱਕੀ ਆ। ਤੇ ਸ਼ਾਮ ਨੂੰ ਫਿਰ ਤੇਰਾ ਕਿਆ ਪ੍ਰੋਗਰਾਮ ਬਣਦਾ?
ਸ਼ਾਮ ਨੂੰ ਅੱਜ ਤਾਂ ਕੋਈ ਪ੍ਰੋਗਰਾਮ ਨਹੀਂ ਬਣਦਾ।
ਕੇਕ ਕੂਕ ਨਹੀਂ ਕਟਾਉਣਾ?
ਗਿਆਰਾਂ ਤਰੀਕ ਨੂੰ ਕਰੀਏ ਇਕੱਠਾ ਹੀ।
ਉਹ ਬਾਈ ਜਦ ਦੀਆਂ ਗੱਲਾਂ ਯਾਦ ਨਾ ਕੱਲ ਕਿਹਨੇ ਦੇਖੀ ਆ ਚਰਨਜੀਤ।
ਕੋਈ ਨਾ, ਕਾਹਨੂੰ ਇੰਨੇ ਖਰਚੇ ਕਰਨੇ ਆ।
ਨਹੀਂ, ਬੀਬੀ ਤਾਂ ਕਹਿੰਦੀ ਕਟਾਉਣਾ ਹੈ, ਮੰਮੀ ਵੀ ਕਹਿੰਦੀ ਕਟਾਉਣਾ, ਮਾਤਾ ਕਟਾਉਣਾ ਨਹੀਂ?
ਮੈਂ ਤਾਂ ਗਿਆਰਾਂ ਨੂੰ ਕਹਿੰਦੀ ਆ ਲਾਓ ਕਰਕੇ ਮੇਰੀ ਕਰਕੇ ਮੈਨੂੰ ਹਜੇ ਜੀ ਨਹੀਂ ਕਰਦਾ ਸੀ।
ਹਾਂ।
ਬੱਬਾ ਆਉਂਦੇ ਦਿਨ ਦੇ ਵਿੱਚ ਜਾਏ ਮਰਜ਼ੀ ਖੁਸ਼ੀ ਜੀ ਹੋਵੇ ਤਾਂ ਫਿਰ ਅਗਲਾ ਕਰ ਦਿੰਦਾ।
ਢਿੱਲੀ ਜੀ ਨੇ ਉਹ, ਢਿੱਲੀ ਜੀ ਉਹ।
ਤਾਂ ਕਰਕੇ।
ਨਹੀਂ ਚਲੋ ਵੀ ਪ੍ਰਮਾਤਮਾ ਉਹਨੂੰ ਵੀ ਠੀਕ ਰੱਖੇ ਹਨਾ, ਵੀ ਘਰ ਦੇ ਵਿੱਚ ਜੇ
ਮੈਂ ਰੋਕ ਲਈ, ਮੈਂ ਕਿਹਾ ਅੱਜ ਜਨਮ ਦਿਨ ਆ, ਚੱਲ ਕੱਲ ਨੂੰ ਚੱਲ ਜੀ।
ਚੱਲ ਚਾਹੇ ਵੀ ਆਪਾਂ ਨਹੀਂ ਕੋਈ ਖੁਸ਼ੀ ਕਰੂੰਗਾ, ਕੇਕ ਤਾਂ ਆਪਾਂ ਕਟਾ ਹੀ ਸਕਦੇ ਆਂ, ਇਹ ਤਾਂ ਨਹੀਂ ਗੱਲ ਹੈ। ਘਰ ਘਰ ਦੇ ਤਾਂ ਆਪਾਂ ਕਟਾ ਹੀ ਸਕਦੇ ਆਂ।
ਮਰਜ਼ੀ ਆ, ਮੈਂ ਤਾਂ
ਘਰ ਘਰ ਦੇ ਤਾਂ ਕਟਾ ਸਕਦੇ ਆ ਕਿ ਨਹੀਂ ਸਕਦੇ?
ਲੱਡੂ ਕਿਹੜਾ ਕੇਕ ਕਟਾਉਂਦੇ ਨੇ, ਕੁਛ ਵੀ ਜਾਂ ਕਹਿਣਗੇ ਕੇਕ ਕਟਾਉਂਦੇ, ਤੈਨੂੰ ਕਾਹਦਾ ਦੁੱਖ ਹੈ?
ਅਸੀਂ ਤਾਂ ਉਹਨੂੰ ਬੁਲਾਇਆ ਵੀ ਤਾਂ ਵੀ ਆ ਜਾ।
ਆਇਆ ਬਿਮਾਰ ਜਾਂ ਉਹ ਚੱਲ ਗਿਆ, ਹੁਣ ਤਾਂ ਤਿਆਰ ਨਹੀਂ ਹੋ।
ਫੇਰ
ਬਿਮਾਰ ਹੋ ਗਈ ਕਿ
ਢਿੱਲਾ ਮਿੱਸਾ ਵੀ ਬੰਦਾ ਦੇਖਣਾ ਪੈਂਦਾ ਨੇ, ਜਿਹੜੀ ਮਜਬੂਰੀਆਂ ਨੇ।
ਫੇਰ ਹੁਣ ਗਿਆਰਾਂ ਤਰੀਕ ਤੱਕ ਮੰਨ ਲਾ ਕੋਈ ਹੋਰ ਪ੍ਰੋਬਲਮ ਪੈ ਜਾਂਦੀ ਹੈ, ਫੇਰ ਕਿਆ ਕਰੂੰਗੇ? ਫੇਰ ਵੀ ਨਹੀਂ ਕਟਾਉਂਗੇ?
ਮਹਾਰਾਜ ਦੇ ਹੱਥ ਆ।
ਮਹਾਰਾਜ ਸੁੱਖ ਰੱਖੇ।
ਆਹੀ ਬਹੁਤ ਆ ਜਿਹੜੀਆਂ ਭੈਣ ਭਾਈ ਪਿਆਰ ਦਿੰਦੇ ਨੇ, ਸੀਸਾਂ ਦਿੰਦੇ ਨੇ, ਕੇਕ ਨੂੰ ਵੀ ਬੜੀਆਂ ਨੇ।
ਛੱਡ ਛੱਡ ਛੱਡ।
ਅੱਗੇ ਕਿਹੜਾ ਕੇਕ ਕਟਾਉਂਦੇ ਸੀ ਆਪਾਂ, ਇਹ ਤਾਂ ਆਪਾਂ ਨੇ ਹੁਣ ਕੰਮ ਚੱਲ ਪਏ। ਚਲੋ ਦੇਖ ਦੇਖ ਕੇ ਸਭ ਨੂੰ ਹੋ ਗਿਆ ਹਨਾ। ਵੇ ਮੰਮੀ ਨੂੰ ਪੁੱਛ ਲਾ, ਮੰਮੀ ਆਪਾਂ ਕੀ ਕਹਤਾ ਪਕੌੜੀਆਂ ਲਿਆਉਣੀਆਂ ਨੇ, ਟੌਫੀਆਂ ਲਿਆਉਣੀਆਂ ਨੇ। ਇਹ ਹੁਣੇ ਰਿਵਾਜ
ਇਹ ਮੇਰੀ ਗੱਲ ਨਹੀਂ ਸਮਝੀ, ਆਪਾਂ ਕਟਾ ਲਓ। ਕਟਾ
ਚੱਲ ਦੇਖਦੇ ਬਾਕੀ ਸਮਾਂ ਕਿਆ ਕਹਿੰਦਾ, ਤਾਂ ਸ਼ਾਮ ਬਹੁਤ।
ਥੋੜਾ ਬਹੁਤਾ ਲਿਆ ਕੇ ਕਟਾ ਲਓ ਚਾਹੇ।
ਕਰ ਕ- ਸਾਗ ਬਣਾ ਲੈਣਾ ਸਰੋਂ ਦਾ, ਮੱਕੀ ਦੀ ਰੋਟੀ ਬਣਾ ਲੈਣੀ, ਵਿੱਚ ਪਾ ਲੂੰਗੇ ਘੀ, ਕੌਲੀ ਦੇ ਚਮਚਾ ਚਮਚਾ ਸਾਰੇ ਫੇਰ ਦਿਓ।
ਵੀ ਕੇਕ ਕੱਟ ਲਓ।
ਤੂੰ ਚੰਗੇ ਦਿਨ ਰਹੇ ਨੇ ਇਕੱਠੇ ਹੋ।
ਕੋਈ ਨਾ, ਕੇਕ ਹੀ ਕੇਕ ਆਈ।
ਨਹੀਂ ਜੀ, ਫਿਰ ਵੀ ਸਾਲ ਬਾਅਦ ਆਉਣਾ, ਮੁੜ ਕੇ ਆਹ ਖੁਸ਼ੀ ਆਉਣੀ ਆ ਕਿ ਨਹੀਂ ਆਉਣੀ ਇਹ ਨਹੀਂ ਪਤਾ, ਹਨਾ?
ਚੱਲ ਕੋਈ
ਚੱਲ ਕੋਈ ਨਾ।
ਜਿਹੜੀ ਖੁਸ਼ੀ ਅੱਜ ਆ ਗਈ, ਹਾਂ,
ਐ ਤਾਂ ਪੈਰ ਚੱਕੇ ਦਾ ਭਰੋਸਾ ਨਹੀਂ ਹੈਗਾ, ਇਹ ਤਾਂ ਮਹਾਰਾਜ ਦੇ ਦਿਨ ਨੇ।
ਸਭ ਨੂੰ ਜਾਵੇ ਮਹਾਰਾਜ।
ਛੋਟੀਆਂ ਛੋਟੀਆਂ ਖੁਸ਼ੀਆਂ ਸਾਨੂੰ ਇੰਜੋਏ ਕਰਨੀਆਂ ਚਾਹੀਦੀਆਂ ਤੇ ਅਸੀਂ ਉਹ ਕਟਵਾਵਾਂਗੇ ਜ਼ਰੂਰ, ਹਨਾ? ਮਨਿੰਦਰ, ਸਤਿ ਸ੍ਰੀ ਅਕਾਲ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਆ ਵੀ
ਕਿਆ ਕਹਿਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਯਾਰ ਮਨਿੰਦਰ?
ਅੱਜ ਹੈਗਾ ਜੀ ਮੇਰੀ ਮੰਮੀ ਦਾ ਹੈਪੀ ਬਰਥਡੇ। ਅੱਜ ਫਿਰ ਮੰਮੀ ਕਹਿੰਦੀ ਕੇਕ ਕਟਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ,
ਅੱਜ ਹੈਗਾ ਜੀ ਮੇਰੀ ਮੰਮੀ ਦਾ ਹੈਪੀ ਬਰਥਡੇ।
ਤੁਹਾਨੂੰ ਸਾਰਿਆਂ ਨੂੰ
ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ।
ਹਾਂ,
ਅੱਜ ਮੰਮੀ ਕਹਿੰਦੀ ਫਿਰ ਵੀ ਅੱਜ ਵੀ ਹੈਪੀ ਬਰਥਡੇ ਉਹ ਬਰਥਡੇ ਕਟਾਉਣਾ ਨਹੀਂ,
ਬਰਥਡੇ ਨਹੀਂ ਕਟਾਉਣਾ ਕਿ ਕੇਕ ਨਹੀਂ ਕਟਾਉਣਾ?
ਕੇਕ ਨਹੀਂ ਕਟਾਉਣਾ ਮਤਲਬ।
ਹਾਂ,
ਫਿਰ ਮੰਮਾ ਤੋਂ ਪੁੱਛਿਆ ਮੈਂ ਕਾਹਤੇ, ਕਹਿੰ ਮੰਮਾ ਕਹਿੰਦੇ ਵੀ ਉਦਣ ਦੇ ਨ- ਤੇਰੀ ਮਾਮੀ ਬਿਮਾਰ ਆ, ਵੀ ਆਏਂ ਕਰਕੇ ਬਲੱਡ ਨਿਕਲਿਆ ਤਾਂ ਤੈਨੂੰ ਇੱਕ।
ਤਾਂ ਮਾਮੀ ਵੀ ਹੈ ਮੇਰੀ।
ਜਨਮ ਦਿਨ ਮੇਰਾ, ਇੱਧਰ ਮੇਰਾ ਪੁੱਤ ਦੇਖ ਲਓ ਤੁਸੀਂ, ਸਿਰ ਬੁਆ ਲਿਆ, ਨਹਾ ਲਿਆ, ਰੈਡੀ।
ਫੇਰ ਖੁਸ਼ੀ ਆ ਨਾ, ਇਹਨੂੰ ਖੁਸ਼ੀ ਆ।
ਨਹੀਂ ਪੁੱਤ, ਤੁਸੀਂ ਮੈਨੂੰ ਹੈਪੀ ਬਰਥਡੇ ਕਹਿਤਾ, ਮੁਬਾਰਕਾਂ ਦੇਤੀਆਂ, thank you, ਧੰਨਵਾਦ ਦਿਲੋਂ ਸਾਰਿਆਂ ਦਾ। ਬਾਹਰੋਂ ਵੀ ਬਹੁਤ ਕਮੈਂਟ ਆਏ ਨੇ ਮੈਨੂੰ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਸਾਰਿਆਂ ਦਾ, ਹੈਨਾ।
ਇੱਧਰ ਹੀ ਕਹਿੰਦਾ। ਅੰਗਦ ਦਾ ਵੀ ਬਹੁਤ ਧੰਨਵਾਦ।
ਤੇ ਹੋਰ ਵੀ ਮੇਰੀਆਂ ਫਰੈਂਡਾਂ ਦਾ ਵੀ ਆਏ ਨੇ, ਹੋਰ ਜਿੱਦਾਂ ਮਿੱਤਰ ਦਾ ਡੈਡੀ ਡੈਡੀ ਦਾ ਕਹਾਣਾ ਮਿੱਤਰਾਂ ਦੇ, ਹੁਣ ਜਿੱਦਾਂ ਤੁਹਾਡੀ ਮੇਰੀਆਂ ਸਹੇਲੀ ਆ, ਤੁਹਾਡੇ ਮਿੱਤਰ ਤੇ ਸਾਰਿਆਂ ਦੇ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਵਿਸ਼ ਕਰਿਆ, ਹਨਾ ਮਿੰਦੇ ਹਨਾ ਅੰਗਦ। ਤੇ ਕੋਈ ਨਾ, ਕੇਕ ਨਾਲ ਕਿਤੇ ਆਪਾਂ ਜਾਣਾ ਹੀ ਉਹ ਨਹੀਂ, ਆਪਾਂ ਰੋਟੀ ਅਹ ਸਾਗ ਨਾਲ ਰੋਟੀ ਖਾ ਲੈਣੀ ਆ ਬਸ। ਪਰਮਾਤਮਾ ਤੰਦਰੁਸਤੀ ਦੇਵੇ ਸਭ ਨੂੰ। ਇਹ ਚੜ੍ਹਦੀ ਕਲਾ।
ਜਾਣੀ ਕਿ ਅੱਜ ਦਾ ਦਿਨ ਆਪਣਾ ਕੇਕ ਵਾਲਾ ਕੈਂਸਲ।
ਮੇਰਾ ਕੈਂਸਲ, ਮੇਰਾ ਅੱਜ ਸਰੀਰ ਨਹੀਂ ਸਹੀ, ਖੰਘ ਜ਼ੁਕਾਮ ਨੇ ਖਰਾਬ, ਖੰਘ ਜ਼ੁਕਾਮ ਨੇ ਬਸ ਕਰਿਆ, ਕੇਕ ਖਾ ਕੇ ਕਿਤੇ ਹੋਰ ਨਾ ਹੋ ਜਾਈਏ ਫੇਰ ਤੁਸੀਂ ਕਹੀ ਜਾਣਾ ਹੋਰ ਖਾ ਲੈ ਕੇਕ, ਹੋਰ
ਸਰੀਰ ਨੂੰ ਤਾਂ ਕਿਆ ਕਰਨਾ ਬਈ, ਤੂੰ ਨਾ ਖਾਈ ਇੰਨਾ,
ਆ ਮਿਲ ਗਿਆ
ਖਾ ਲੈ ਕੇਕ।
ਤੂੰ
ਇਹ ਬੜਾ
ਕੇਕ ਤਾਂ ਅੱਗੇ ਵੀ ਮੈਂ ਘੱਟੇ ਖਾਂਦੇ ਆ,
ਇੰਨਾ ਨਾ ਖਾਈ।
ਆ ਦੇ
ਬੜਾ ਇਹ ਬੜਾ
ਪਤਾ ਨਹੀਂ ਕਾਹਤੇ ਵੀ ਕਿਆ ਗੱਲ ਆ ਵੀ ਕੇਕ ਚੰਗਾ ਨਹੀਂ ਲੱਗਦਾ ਹੈਗਾ।
ਲੈ ਤੁਸੀਂ ਅੱਗੇ ਨੂੰ ਕਰ।
ਮੈਂ ਉਹੀ ਕਹਿੰਦਾ ਨਾ ਖਾਈ ਨਾ।
ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਜਿਹੀਆਂ ਹੋ ਜਾਂਦੀਆਂ ਨੇ ਨਾ
ਹਾਂ ਚਲੋ ਬਾਕੀ ਠੀਕ ਆ ਜੀ, ਸ਼ਾਮ ਦਾ ਹੀ ਪ੍ਰੋਗਰਾਮ ਦੇਖਾਂਗੇ ਕਿਆ ਬਣਦਾ।
ਜਿਹੜੇ ਖਾਂਦੇ।
ਤੇ ਇੱਧਰ ਸਾਗ ਲੱਗੇ ਹੋਏ ਆ ਬਣਾਉਣ, ਇੱਧਰ ਸਾਡੇ ਫੋਰਮੈਨ ਵੀ ਪਹੁੰਚੇ ਹੋਏ ਆ, ਇਹਨਾਂ ਨੇ ਨਟ ਖੋਦਤਾ।
ਨਾ ਮੈਨੂੰ ਮੈਂ ਨਹੀਂ ਬੜਾ ਨਾਟ ਨੂੰ ਆ ਨਾਟ ਆ ਨਾਟ ਕਰ ਆ।
ਬੱਲੇ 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 ਬੱਲੇ, ਆ ਨਟ ਦੇ ਲਾ ਕਿੱਡਾ।
ਇਹ ਕਹਿੰਦਾ ਪੱਕਾ ਹੀ ਕਰ ਦੋ ਇੱਕ ਬੜਾ।
ਹਾਂ ਬੱਲੇ, ਵੱਡਾ ਮਕੈਨਿਕ।
ਹਾਂ, ਕਹਿੰਦਾ ਉਹ ਲਾਣਾ ਨਹੀਂ
ਮੈਂ ਤਾਂ ਮਸ਼ੀਨਾਂ ਦਾ ਕੰਮ ਕਰਦੀ ਹੁੰਦੀ ਸੀ ਪਹਿਲਾਂ, ਹੈਂ, ਤਾਂ ਹੀ ਆਟਾ ਨਟ ਪਾਉਣ ਲੱਗੇ।
ਨਾ ਜਿੰਨਾ ਬੜਾ ਕਰ ਦਈਏ। ਆਹੋ, ਨਟ ਨਟ ਪਾਇਆ, ਨਟ ਦੇ ਪੁੱਤ ਨੇ, ਮੈਂ ਥੋੜਾ ਪਾਇਆ, ਫੋਰਮੈਨ ਨੇ ਪਾਇਆ, ਫੋਰਮੈਨ ਨੇ ਥੋੜਾ ਪਾਇਆ, ਫੋਰਮੈਨ ਤੇ ਸਾਈ
ਰੋਕ ਮਸ਼ੀਨ ਨੂੰ, ਇਹ ਆ ਖੋਲ
ਮੈਨੂੰ ਪਾ ਲੈਂਦੇ ਹੋ ਆਤ ਕੱਢ ਲੈਂਦੇ, ਫਿਰ ਇੱਥੇ
ਮਾਮੀ ਆਹ ਦੇਖੀ,
ਖੜਦਾ ਦੇਖ,
ਜਾਊਂਗਾ ਕਦੀ।
ਪਾਪਾ ਆਹ ਦੇਖਿਓ
ਤੈਨੂੰ ਮੈਂ ਦੱਸਦਾ।
ਆਹੋ, ਨਾਲ ਜਾ ਕੇ ਮੇਚਾ ਲੈਣਾ ਨੇ, ਇਹਨੇ ਮੇਚਾ ਲੈਣਾ, ਉਹ ਤਾਂ ਬਰੀਕ ਲੱਗੂ ਛੋਟਾ ਜਿਹਾ ਬਰੀਕ ਲੱਗਣਾ ਤਾਂ
ਮਨਿੰਦਰਾ ਫੜ ਫੋਨ, ਆ ਫੋਨ ਫੜ।
ਥ੍ਰੀ ਸ਼ਰਟ।
ਇੱਕ ਸਾਰੇ ਪਾਣਾ ਹੈ।
ਆ ਜਾ ਪੰਦਰ ਨਾ ਇਹਨੂੰ ਚੈੱਕ ਕਰਦਾ, ਉਹਦੇ ਕੋਲ ਨਟ ਤਾਂ ਇੰਨੇ ਪਏ ਆ।
ਧੋ ਲਾ ਪਹਿਲਾਂ।
ਪਾਪਾ ਆ ਦੇਖੋ, ਇੱਕ ਆ ਵੀ ਲਿਆਤਾ ਹੋਇਆ ਤਾਂ ਮੈਂ।
ਇਹ ਨਹੀਂ ਪੁੱਤ ਆਉਣਾ ਹੈਗਾ, ਇਹ ਬੜਾ ਨਾਟਾ ਦੇ ਕਿੱਡਾ ਬੱਲੇ ਬੱਲੇ, ਇਹਦਾ ਬੜਾ ਨਾਟਾ ਬਹੁਤ।
ਅੱਛਾ ਠੀਕ ਆ ਜੀ, ਬਹੁਤ ਪਏ ਆ।
ਆਹ ਨਹੀਂ ਪਤਾ ਹੁਣ ਕਿਹੜੇ ਸਾਈਜ਼ ਦੇ ਹੋਣੇ ਆ, ਕਿਹੜੇ ਨਹੀਂ।
ਇੱਥੇ ਪਿਆ ਹੋਊਗਾ, ਤੈਨੂੰ ਪਤਾ ਨਹੀਂ ਲੱਗਣਾ।
ਹਾਂ ਤੇ ਮੈਂ ਮੈਂ ਛੋਟਾ ਨਹੀਂ ਹੈਗਾ, ਇਹਨੂੰ ਸਾਈਜ਼ ਹੀ ਨਹੀਂ ਪਤਾ ਲੱਗਦਾ। ਇਹ ਤਾਂ ਆਉਣਾ ਹੀ ਨਹੀਂ।
ਆਊਗਾ ਨਾ, ਐ ਤਾਂ ਨਹੀਂ ਗੱਲ ਹੈ ਮਨਿੰਦਰ ਵੀ ਨਟ ਨਾ ਆਪਾਂ ਨੂੰ ਮਿਲੇ ਯਾਰ, ਇਹ ਤਾਂ ਫਿਰ ਬੇਇੱਜ਼ਤੀ ਵਾਲੀ ਗੱਲ
ਇਹ ਤਾਂ ਇਹਦੇ ਨਾਲ ਦਾ ਹੀ ਆ। ਇਹ ਤਾਂ ਚੰਮੀ ਛੋਟੀ ਜੀ।
ਹੈ। ਰੋਕ ਲਾ ਮੜੀ ਵੀਡੀਓ। ਚਲੋ ਜੀ, ਹੁਣ ਹਾਂ ਹੋਏ ਆ ਜੀ ਆਪਾਂ ਮਾੜਾ ਮੋਟਾ ਫਰੈਸ਼, ਕਿਉਂਕਿ ਅੱਜ ਸਵੇਰ ਦੀ ਰੂ ਪ੍ਰਸ਼ਾਦਾ ਪਾਣੀ ਛਕਿਆ ਤਾਂ, ਕਿਉਂਕਿ ਕੰਮ ਕਾਰ ਕਿਤੇ ਉੱਧਰ ਨੂੰ ਭੱਜ ਗਏ, ਕਿਤੇ ਉੱਧਰ ਨੂੰ ਭੱਜ ਗਏ, ਤੇ ਧਰ ਦਿੱਤਾ ਉੱਧਰ ਪਤੀਲਾ ਜੀ ਆਪਾਂ ਨੇ ਹਰੇ ਮੁਰਗੇ ਦਾ। ਮਨਿੰਦਰ।
ਹਾਂਜੀ।
ਅੱਜ
ਤੇ ਗੱਲ ਹੈਗੀ ਹੁਣ ਐਦਾਂ ਸਾਡੀ ਅੜੀ ਹੋਈ ਆ ਜੀ ਗਰਾਰੀ, ਗਰਾਰੀ ਐਦਾਂ ਅੜੀ ਹੋਈ ਆ ਵੀ ਕਹਿੰਦੇ ਹੁੰਦੇ ਛੋਟੀਆਂ ਛੋਟੀਆਂ ਖੁਸ਼ੀਆਂ ਸਾਨੂੰ ਇੰਜੋਏ ਜ਼ਰੂਰ ਕਰਨੀਆਂ ਚਾਹੀਦੀਆਂ। ਪਰਮਾਤਮਾ ਜੇ ਖੁਸ਼ੀ ਤਾਂ ਗਮੀ ਵੀ ਨਾਲ ਦੀ ਨਾਲ ਦਿੰਦਾ ਹੈ, ਖੁਸ਼ੀਆਂ ਵੀ ਦਿੰਦਾ ਹੈ। ਦੋਨ ਜ਼ਿੰਦਗੀ ਦੇ ਦੋ ਪਹਿਲੂ, ਖੁਸ਼ੀ ਔਰ ਗਮੀ। ਤੇ ਮਾਂ ਚਰਨਜੀਤ ਦੀਆਂ ਮਨਿੰਦਰ ਵੀ ਅਸੀਂ ਮਿੰਨਤਾਂ ਕਰ ਲਈਆਂ ਵੀ ਭਾਈ ਤੇਰਾ ਅੱਜ ਅਸੀਂ ਕਟਾਉਣਾ ਕੇਕ, ਪਰ ਇਹ ਮੈਨੂੰ ਜਵਾਬ ਦੇਈ ਜਾਂਦੇ ਆ, ਮੈਂ ਨਹੀਂ ਕਟਾਉਣਾ, ਮੈਂ ਨਹੀਂ ਕਟਾਉਣਾ।
ਹੂੰ।
ਹੁਣ ਗੱਲ ਪਤਾ ਕਿਆ ਜੀ, ਜੇ ਹੁਣ ਖੁਸ਼ੀ ਦੇ ਵਿੱਚ ਖੁਸ਼ੀ ਨੂੰ ਆਪਾਂ ਨਾ ਲੈ ਕੇ ਚੱਲੀਏ ਤਾਂ ਫਿਰ ਚੰਗੇ ਵੀ ਨਹੀਂ ਲੱਗਦੇ।
ਹੂੰ।
ਪਰ ਇਹਦੀ ਵਜ੍ਹਾ ਕਿਆ ਹੈ, ਤੂੰ ਮੈਨੂੰ ਦੱਸ ਤਾਂ ਸਹੀ ਚਰਨਜੀਤ, ਇਹਦੀ ਵਜ੍ਹਾ ਕਿਆ ਹੈ?
ਹੂੰ।
ਵਜ੍ਹਾ ਕੁਛ ਨਹੀਂ ਹੈਗੀ। ਹੁਣ ਦੇਖੋ ਮੇਰੀ ਗੱਲ, ਹਰੇਕ ਦੇ ਦੁੱਖ ਸੁੱਖ ਵੀ ਮੰਨਣਾ ਚਾਹੀਦਾ ਮਹਿੰਦਰ ਜਿਹੜੀ ਚੱਲ ਮੈਂ ਨਹੀਂ ਜਾ ਸਕਦੀ, ਤੂੰ ਸਵੇਰੇ ਜਾ ਵੀ ਆਈ ਖਬਰ ਨੂੰ ਵੀ ਨਵੀਂ ਹੈਗੀ ਆ ਢਿੱਲੀ।
ਕਿਆ ਹੋ ਗਿਆ ਉਹਨੂੰ?
ਪਹਿਲਾਂ ਤਾਂ ਮਾਈ ਦਾ ਚੱਕਰ ਸੀ, ਹੁਣ ਵੀ ਉਹਨੂੰ ਬੁਖਾਰ ਬਹੁਤ ਆ।
ਹਾਂ। ਹੂੰ।
ਖਾਸ ਜਿਹੜੇ ਢਿੱਲੀ ਵੀ ਸੈੱਲ ਸੁਲ ਖਾਸਾ ਖੁਸਾ ਉਹਦਾ ਕੰਮ ਖਰਾਬ ਜਿਹਾ ਹੋਇਆ ਹੋਇਆ ਸੈੱਲ।
ਨਹੀਂ, ਇਹ ਗੱਲ ਤੂੰ ਉਹਨੂੰ ਕਦ ਪਤਾ ਲੱਗੀ ਆ?
ਮੈਨੂੰ ਫੋਨ ਆਇਆ ਕੱਲ।
ਕਦ ਆਇਆ? ਤੈਂ ਮੈਨੂੰ ਕਦ ਨਹੀਂ ਦੱਸਿਆ ਫਿਰ?
ਉਹ ਮੈਨੂੰ ਆਇਆ ਵੀ ਅੱਜ ਜਾਣਾ ਤੇ ਤੁਸੀਂ ਉਰੇ, ਮੈਂ ਮੇਰੀ ਤਾਂ ਗੱਲ ਸੁਣ, ਮੈਂ ਤੁਹਾਨੂੰ ਅੱਜ ਭੇਜਣਾ ਸੀ, ਹੁਣ ਥੋੜਾ ਤੁਸੀਂ ਉਹ ਕੰਮ ਚ ਉਲਝੇ ਹੋ ਤੇ ਇੱਕ ਦੋ ਜਿਹੜਾ ਰਾਤ ਵਾਲਾ ਆਪਣਾ ਕੰਮ ਤੇ ਉਹ ਵੀ ਕਰਨਾ ਜ਼ਰੂਰੀ ਸੀ।
ਨਹੀਂ ਨਹੀਂ, ਮੈਂ ਮੰਨ ਗਿਆ ਜ਼ਰੂਰੀ ਤਾਂ ਹਰ ਕੰਮ ਚਲੋ ਜ਼ਰੂਰੀ ਆ, ਪਰ ਲੇਕਿਨ ਜਿੱਥੇ ਬੰਦਾ ਦੁੱਖ ਸੁੱਖ ਚ ਨਾ ਨਾ ਖੜੇ, ਉਹ ਫਿਰ ਇਹੋ ਜਿਹੇ ਕੰਮ ਤੇ ਵੀ ਕਿਆ ਲੈਣਾ।
ਹਾਂ ਹਾਂ, ਉਹ ਤਾਂ ਫਿਰ ਮੈਂ ਇੱਕ ਮੈਂ ਅੱਜ ਕਿਹਾ ਮੈਂ ਮੰਗਲਵਾਰ ਆ ਵੀ ਹੁਣ ਚੱਲ ਕੱਲ ਤੁਸੀਂ ਬੁੱਧਵਾਰ ਆ, ਕੱਲ ਨੂੰ ਜਾ ਆਇਓ, ਕੱਲ ਨੂੰ ਜਾਇਓ। ਫਿਰ ਅੱਜ ਮੰਮੀ ਵੀ ਚੱਲੀ ਦੀ, ਮੰਮੀ ਨੂੰ ਵੀ ਤਾਂ ਹੀ ਰੋਕਿਆ ਮੈਂ ਤੈਨੂੰ ਛੱਡਿਆ ਆਊਗਾ ਨਾਲੇ ਖਬਰ ਲਿਆਊਗਾ ਭਾਈ ਤੂੰ ਮੇਰੇ ਤੇ ਤਾਂ ਜਾਣ ਨੀ ਹੁਣ ਮੁੰਡੇ ਕਰਕੇ ਉਦੋਂ ਨੂੰ ਚੱਲ ਮੇਰੀ ਮਜਬੂਰੀ ਸੀ ਮੈਂ ਜਾ ਆਈ ਹਨਾ। ਵੀ ਜਦ ਨਾਲੇ ਸਾਰਿਆਂ ਦਾ ਜਾ ਕੇ ਵੀ ਨੀ ਸਾਡਾ ਸਰਦਾ ਹੈਗਾ।
ਹੂੰ।
ਵੀ ਉਦੋਂ ਮੈਨੂੰ ਮਜਬੂਰੀ ਸੀ ਤਾਂ ਜਾਣਾ ਪਿਆ।
ਚਲੋ ਮਜਬੂਰੀ ਸਾਮਾਂ, ਜਾਣੀ ਕਿ ਹੁਣ ਤੇਰਾ ਕਹਿਣ ਦਾ ਮਤਲਬ ਕਿਆ ਵੀ ਤੈਂ ਅੱਜ ਕੇਕ ਕਟਵਾਉਣਾ ਨਹੀਂ?
ਅੱਜ ਨਹੀਂ ਕਟਵਾਉਣਾ, ਹੁਣ ਆਪਾਂ ਗਿਆਰਾਂ ਤਰੀਕ ਨੂੰ ਇਕੱਠੇ ਕਟਵਾਵਾਂਗੇ।
ਗਿਆਰਾਂ ਨੂੰ ਮੈਂ ਨਹੀਂ ਕੱਟਣਾ।
ਕਾਹਤੇ ਨਹੀਂ ਕੱਟਣਾ?
ਹਾਂ, ਮੈਂ ਨਹੀਂ ਕੱਟ ਸਕਦਾ ਗਿਆਰਾਂ ਨੂੰ, ਮੇਥੇ ਹੱਥ ਬਣਾ ਲਾ।
ਗਿਆਰਾਂ ਦਾ ਕੋਈ ਚੱਕਰ ਨਹੀਂ। ਕਾਹਤੇ?
ਹਾਂ, ਬਸ ਅਸੀਂ ਨਹੀਂ ਕੱਟਣਾ ਹੈਗਾ ਗਿਆਰਾਂ ਨੂੰ ਕੇਕ।
ਕਾਹਤੇ ਨਹੀਂ ਕੱਟਣਾ?
ਹਾਂ, ਬ- ਵਜ੍ਹਾ ਇਹ ਆ, ਕਿਹੜਾ ਬੰਦਾ ਕਹਿੰਦਾ ਮੈਂ ਆਪਣੀ ਬਰਬਾਦੀ ਨੂੰ ਖੁਸ਼ ਹੋਵਾਂ?
ਕੋਈ ਵਜ੍ਹਾ ਤਾਂ ਕੋਈ ਗੱਲ ਆ।
ਹਾਂ, ਇਹ ਤਾਂ ਗੱਲ ਸਹੀ ਆ।
ਇਹ ਤਾਂ ਹੁਣ ਤੁਸੀਂ ਕਹਿੰਦੇ ਇਹ ਗੱਲਾਂ ਬਾਈ, ਇਹ ਤਾਂ ਇੱਕ ਨਾ ਇੱਕ ਦਿਨ ਮਨਿੰਦਰ ਡੈਡੀ ਕਰਾਉਣਾ ਹੀ ਪੈਂਦਾ ਵਿਆਹ।
ਹੈਂ? ਹਾਂ ਨਹੀਂ, ਮੈਂ ਮੰਨ ਗਿਆ, ਪਰ ਮੈਂ ਉਹ ਦਿਨ ਨੂੰ ਅੱਜ ਵੀ ਦੇਖਦਾ, ਅੱਜ ਵੀ ਉਹ ਅੱਜ ਵੀ ਉਹ ਦਿਨ ਮੈਂ ਆ ਤੂੰ ਤੈਂ ਕਾਹਨੂੰ ਕਹਿਣਾ, ਘਰ ਬੈਠਣਾ, ਘਰ ਬੈਠਣਾ, ਬੰਦਾ ਕਮਾਉਣ ਜਾਂਦਾ ਹੈ।
ਜਿਹੜਾ ਇਹ ਤੁਹਾਨੂੰ ਕਹਿੰਦੇ ਭਾਈ, ਆਪਾਂ ਤਾਂ ਕਹਿੰਦੇ ਨਹੀਂ। ਦੇਖੋ ਦੁੱਖ ਸੁੱਖ ਤਾਂ ਕੁਝ ਉਹ ਤਾਂ ਜੇ ਤੁਹਾਡੀ ਹੁਣ ਜਿਹੜੀ ਤੁਹਾਡੀ ਜ਼ਿੰਮੇਵਾਰੀ ਤੁਸੀਂ ਕਰਨੀ, ਜਿਹੜੀ ਮੇਰੀ ਹੈ ਮੇਰੀ ਮੈਂ ਕਰਨੀ ਹੈ। ਨਾਲੇ ਦੇਖੋ ਜੇ ਬੰਦਾ ਘਰ ਗ੍ਰਸਤੀ 'ਚ ਵੜੂਗਾ ਨਹੀਂ, ਉਹਨੂੰ ਪਤਾ ਕਿਆ ਲੱਗਣਾ ਜ਼ਿੰਦਗੀ ਦਾ। ਵਧੀਆ ਆਪਣੇ ਜ਼ਿੰਦਗੀ ਵਿੱਚ ਅਸੀਂ ਖੁਸ਼ ਆ, ਠੀਕ ਆ, ਦੁੱਖ ਸੁੱਖ ਆਉਂਦੇ ਰਹਿੰਦੇ ਜ਼ਿੰਦਗੀ 'ਚ।
ਹਾਂ, ਪਤਾ ਇਹਨੂੰ ਵੀ ਗਿਆਰਾਂ ਤਰੀਕ ਨੂੰ ਜਨਮ ਦਿਨ ਆ, ਸੌਰੀ ਸਾਡੀ ਐਨੀਵਰਸਰੀ ਆ ਰਹੀ ਹੈ ਜੀ। ਹੈਂ, ਉਧਰ ਮਾੜਾ ਮੋਟਾ ਕੋਈ ਮਾੜਾ ਮੋਟਾ ਕੋਈ ਮਾੜਾ ਮੋਟਾ ਕਹਿੰਦੇ ਗਿਫਟ ਗੁਫਟ ਮਿਲ ਜੂਗਾ, ਕੇਕ ਕੱਟ ਹੋ ਜੂਗਾ ਜੀ, ਖਾਣ ਪੀਣ ਨੂੰ ਮਾੜਾ ਮੋਟਾ ਹੋ ਜੂਗਾ, ਬਸ ਹੈ, ਬਸ ਆਹ ਇਹਨੂੰ ਖੁਸ਼ੀ ਆ।
ਇਹੀ ਦੁਖੀ ਹੋਣੇ ਮੇਰੇ ਤੋਂ, ਮੈਂ ਤਾਂ ਨਹੀਂ ਹੈਗੀ। ਗਿਫਟ ਦਾ ਕੋਈ ਭੁੱਖਾ ਨਹੀਂ, ਗਿਫਟ ਦਾ ਕੋਈ ਭੁੱਖਾ ਨਹੀਂ ਹੁੰਦਾ, ਠੀਕ ਆ ਨਾ। ਤੇ ਦੂਆ ਨੰਬਰ ਕੇਕ ਦਾ ਵੀ ਕੋਈ ਭੁੱਖਾ ਨਹੀਂ, ਪਿਆ ਘਰ ਪ੍ਰਸ਼ਾਦ ਬਣਾ ਕੇ ਮੱਥਾ ਟੇਕ ਕੇ ਆਉਂਗੇ, ਉਹ ਵੀ ਕਹਿੰਦੇ
ਤੇ ਅੱਜ ਕਿਆ ਹੁੰਦਾ ਜੀ, ਅੱਜ ਅੱਜ ਆਪਾਂ ਮੱਥਾ ਟੇਕ ਦਿੰਦੇ ਵੀ ਮੱਥਾ ਟੇਕ ਦਿੰਦੇ ਅੱਜ ਉਹਦਾ ਕੇਕ ਕਟਾ ਦਿੰਦੇ।
ਮੱਥਾ ਟੇਕ ਕੇ ਆਉਂਗੇ, ਕੋਈ ਚੱਕਰ ਨਹੀਂ। ਪਰ ਮੈਂ ਉਹ ਗੱਲ ਕਰਦੀ ਆ ਵੀ ਕੇਕ ਕੂਕ ਦਾ ਵੀ ਐਡਾ ਚੱਕਰ, ਅੱਗੇ ਕਿਹੜਾ ਕੇਕ ਹੀ ਖਾਂਦੇ ਸੀ ਆਪਾਂ।
ਹਾਂ,
ਇਹ ਤਾਂ ਇੱਥੇ ਦਾ ਹੁਣ ਨਿਊ ਰਿਵਾਜ ਨਾਲ ਚੱਲਣਾ ਪੈਂਦਾ ਹੈ।
ਚੱਕਰ ਪਤਾ ਜੀ ਕਿਆ ਹੈ, ਸਿਸਟਮ ਪਤਾ ਕਿਆ ਹੈ ਇਹਨੂੰ ਇਹਨੂੰ ਇਹ ਤਾਂ ਜੀ ਮੇਨ ਗੱਲ ਵੀ ਅੱਜ ਨਾਲੇ ਤਾਂ ਚਲੋ ਦੁੱਖ ਹੈਗਾ, ਚਲੋ ਵੀ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਹੀ ਦੇਵੇ ਵੀ ਪਰਮਾ ਚਲੋ ਦੁੱਖ ਵੀ ਆਉਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ, ਨਹੀਂ ਬੰਦਾ ਰੱਬ ਨੂੰ ਭੁੱਲ ਜਾਵੇ, ਸਹੀ ਗੱਲ ਆ।
ਹੂੰ ਸਹੀ ਗੱਲ ਹੈ।
ਨੰਬਰ ਦੋ, ਹੁਣ ਇਹਨੂੰ ਆਇਆ ਵੀ ਮੈਂ ਕਿਸੇ ਤਰੀਕੇ ਦੇ ਨਾਲ ਡੈਡੀ ਨੂੰ ਮਾੜਾ ਮੋਟਾ ਮਨਿੰਦਰ ਦੇ ਨੂੰ ਮਨਾ ਮਨਾ ਕੇ ਮਨਾ ਮਨਾ ਕੇ ਗਿਆਰਾਂ ਤਰੀਕ ਪਰ ਲਿਆਵਾਂ, ਬਾਅਦ ਦੇ ਵਿੱਚ ਫਿਰ ਮੈਂ ਰੱਖਾਂ ਜੀ ਮੈਨੂੰ ਗਿਫਟ ਕਿਆ ਮਿਲੂਗਾ।
ਉਹ ਤਾਂ ਦੇਖਦੇ ਤੁਸੀਂ ਦੇ ਵੀ ਦੋਗੇ ਤਾਂ ਵੀ ਠੀਕ ਆ, ਨਹੀਂ ਗਿਫਟ ਹੈ ਗਿਫਟ ਆ ਮਨਿੰਦਰ ਡੈਡੀ।
ਹਾਂ ਦੇਖ ਲਓ ਜੀ ਹੁਣ ਵੀਡੀਓ 'ਚ
ਹਾਂ ਦੇ ਵੀ ਦੋਗੇ ਤਾਂ ਵੀ ਕੋਈ ਚੱਕਰ ਨਹੀਂ, ਨਹੀਂ ਦੋਗੇ ਤਾਂ ਵੀ ਕੋਈ ਚੱਕਰ ਨਹੀਂ।
ਸ਼ਾਬਾਸ਼ ਸ਼ਾਬਾਸ਼, ਐਹੀਆਂ ਹੋਣੀਆਂ ਚਾਹੀਦੀਆਂ ਜੀ ਘਰ ਵਾਲੀਆਂ।
ਹਾਂ ਹਾਂ ਗਿਫਟ ਨੇ ਰੱਬ ਨੇ ਮੈਨੂੰ ਸੋਨੇ ਵਰਗੇ ਦੋ ਪੁੱਤ ਦੇ ਤੇ, ਹੁਣ ਇਹਨਾਂ ਲੋਕਾਂ 'ਚ ਹੋਰ ਕਿਆ ਚਾਹੀਦਾ।
ਹਾਂ
ਜੇ ਬੰਦਾ ਫੇਰ ਵੀ ਮਰੋ ਮਰੋ ਕਰੀ ਜਾਵੇ ਫਿਰ ਤਾਂ ਕੋਈ ਉਹ ਨਹੀਂ ਹੈਗਾ।
ਫੇਰ ਤਾਂ
ਹਾਂ ਬਾਕੀ ਪਰਮਾਤਮਾ ਨੇ ਤੰਦਰੁਸਤੀ ਜਿੱਦਾਂ ਹੁਣ ਦਿੱਤੀ ਏਦਾਂ ਹੀ ਦਿੰਦਾ ਰਹੇ, ਦੋ ਵਕਤ ਦੀ ਰੋਟੀ ਵਧੀਆ ਬਸ।
ਸਾਨੂੰ ਇੰਨਾ ਸੋਹਣਾ ਟੱਬਰ ਦੇ ਦਿੱਤਾ ਪਰਮਾਤਮਾ ਨੇ, ਹੈ ਹੱਸਦੇ ਵੱਸਦੇ ਖੇਡਦੇ।
ਹਾਂ
ਚਲੋ ਕੋਈ ਟਾਈਮ ਦੇ ਵਿੱਚ ਇਹੋ ਜਿਹਾ ਵੀ ਟਾਈਮ ਆ ਜਾਂਦਾ ਜਿੱਥੇ ਸਾਨੂੰ ਕੋਈ ਮਿਸੀ ਹਾਂ,
ਹਾਂ ਮਾਣ ਨਹੀਂ ਹੈਗਾ ਦੁੱਧ ਔਰ ਪੁੱਤ ਦਾ, ਪਰ ਬਹੁਤ ਸੋਹਣਾ ਸਾਡਾ ਜ਼ਿੰਦਗੀ ਆ, ਠੀਕ ਆ ਨਾ। ਜੇ ਬੰਦਾ ਫੇਰ ਵੀ ਮਰੋ ਮਰੋ ਕਰੀ ਜਾਵੇ ਮਨਿੰਦਰ ਡੈਡੀ ਫੇਰ ਤਾਂ ਕੋਈ
ਜਾਣੀ ਕਿ ਤੇਰਾ ਅੱਜ ਬਰਥਡੇ ਕੈਂਸਲ, ਮੇਰਾ ਅੱਜ ਢਾਈ ਤਿੰਨ ਸੌ ਬਚ ਗਿਆ, ਸ਼ੁਕਰ ਆ।
ਕੈਂਸਲ ਆ, ਬਚ ਗਿਆ। ਮੈਂ ਕਿਹਾ ਇਕੱਠਾ ਇਕੱਠਾ ਕਰ ਲੂੰਗੇ, ਢਾਈ ਤਿੰਨ ਸੌ ਅੱਜ ਦਾ ਹੋ ਗਿਆ, ਢਾਈ ਤਿੰਨ ਸੌ ਉੱਧਰ ਲਾ ਗਏ ਵਧੀਆ ਗਿਫਟ।
ਦੇਖਿਆ ਜੀ, ਤੁਹਾਨੂੰ ਮੈਂ ਕਿਆ ਕਿਹਾ ਤਾ ਵੀ ਇਹ ਚਕਾਨਾ ਬਹੁਤ।
ਚਕਾਨ ਨਹੀਂ, ਮੈਂ ਕਹਿੰਦੀ ਹੁਣ ਅੱਜ ਖਰਚਾ ਕਰੂੰਗੇ ਉਦੋਂ ਨੂੰ ਫੇਰ ਕਰੂੰਗੇ।
ਹਾਂ ਹਾਂ ਚਲੋ ਠੀਕ ਹੈ, ਤੇ ਹੁਣ ਚੱਲੇ ਆ ਜੀ ਆਪਾਂ, ਮਨਿੰਦਰ ਨੂੰ ਵੀ ਟਿਊਸ਼ਨ ਦਾ ਟਾਈਮ ਹੋ ਗਿਆ, ਇਹਦੇ ਵੀ ਪੇਪਰ ਚੱਲਦੇ ਆ ਤੇ ਮੈਂ ਉਹਨੂੰ ਛੱਡਿਆ ਵਾਂ।
ਪਾਪਾ, ਮੈਂ ਵਾਸ਼ਰੂਮ ਆਉਂਦਾ।
ਤੇ ਬਾਕੀ
ਤੇ ਫੇਰ ਤੋਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਵਿਸ਼ ਕਰਿਆ। ਤੇ ਇੱਕ ਬੰਦਾ ਰਹਿੰਦਾ ਹਜੇ ਮੇਰੀ ਲਿਸਟ ਵਿੱਚ, ਉਹ ਦੇਖੋ ਹਜੇ ਸ਼ਾਮ ਤੱਕ ਕਿਆ ਪਤਾ ਕਹਿ ਦੇਵੇ ਕਹਿ ਦੇਵੇ। ਤੇ ਇੱਕ ਬੰਦਾ ਅਹ, ਮੈਨੂੰ ਐਡਵਾਂਸ ਵਿੱਚ ਮੇਰੀ ਭਰਜਾਈ ਨੇ ਕੱਲ ਵੀ ਦੇਤੀ ਉਹਦੀ, ਮੇਰੀ ਭਰਜਾਈ ਵੀ ਇੱਕ ਬਾਹਰ ਆਈ, ਤੇ ਉਹਦਾ ਵੀ ਬਹੁਤ ਧੰਨਵਾਦ। ਤੇ ਉਹਨਾਂ ਨੇ ਅੱਜ ਫੇਰ ਸਪੈਸ਼ਲ ਫੋਨ ਕਰਿਆ। ਤੇ ਇੱਕ ਬੰਦਾ ਐਡਵਾਂਸ 'ਚ ਰਹਿੰਦਾ ਹਜੇ।
ਤੈਨੂੰ ਭੋਲੀ ਭੈਣ ਨੇ ਵੀ ਤਾਂ ਫੋਨ ਕਰਿਆ।
ਹਾਂ ਸਾਰਿਆਂ ਨੇ ਕਰਿਆ, ਸਾਰਿਆਂ ਨੇ ਕਰਿਆ ਮੈਨੂੰ।
ਹਾਂ ਫੇਰ ਹੋਰ ਕੌਣ?
ਹਾਂ ਇੱਕ ਬੰਦਾ ਹੋਰ ਰਹਿੰਦਾ ਹਜੇ, ਕੋਈ ਰਹਿੰਦਾ ਹੋ ਸਕਦਾ ਜਿਹਦੇ ਪਰ ਮਾਣ ਹੁੰਦਾ।
ਹੂੰ ਹੂੰ। ਚਲੋ ਭੈਣ ਭਾਈ, ਦੇਖੋ ਮਾਨ, ਮੇਰੀ ਗੱਲ ਸੁਣ, ਕੋਈ ਕੇਕ ਨਾ ਬੜਾ ਨਹੀਂ, ਜਿੱਥੇ ਭੈਣ ਭਾਈ ਖਾਲੀ ਆ ਕੇ ਖੜ ਗਿਆ ਨਾ, ਉਹ ਕੇਕ ਹੀ ਹੁੰਦਾ। ਇਹਨੂੰ ਆਇਆ ਮੇਰਾ ਭਾਈ ਨਹੀਂ, ਦੁਨੀਆ ਤੇ ਭਾਈ ਇਕੱਲਾ ਭਾਈ ਹੈ।
ਹਾਂ,
ਜੇ ਉਹ ਆਊਗਾ ਤਾਂ ਸਾਰੀ ਦੁਨੀਆ ਨਾਲ ਹੈ ਜੀ, ਜੇ ਉਹ ਨਹੀਂ ਆਊ ਕੋਈ ਨਾਲ ਹੈਗਾ।
ਹਾਂ ਚਲੋ ਇਹ ਵੀ ਹੈ,
ਠੀਕ ਹੈ।
ਨਹੀਂ ਨਹੀਂ,
ਪਾਪਾ
ਹਾਂ, ਹੈ ਨਾ, ਹੈਗਾ
ਇਹ ਵੀ ਹੈ।
ਕੋਈ
ਆ ਪਾਪਾ ਜੀ।
ਨਾ।
ਹੋਰ ਬੰਦਾ ਵੀ ਗੈਸ ਲਾ ਲੈਣਾ ਆਪੇ ਵੀਡੀਓ ਦੇਖ ਕੇ ਵੀ ਭਾਈ ਮੈਂ ਕਿਹਾ ਦੀ ਤੇ ਕਹੂਗਾ ਹੀ, ਕਿਉਂਕਿ ਇੱਕ ਮੇਰੇ ਅੰਦਰ ਵੀ ਆਸ ਆ, ਕਿਸੇ ਪਰ ਜ਼ੋਰ ਹੁੰਦਾ, ਆਸ ਲੱਗੀ ਵੀ ਹੁੰਦੀ ਹੈ ਹਨਾ।
ਉਹ ਉਹ ਆਹੋ ਤੇ ਹੂੰ ਮਹਾਰਾਜ ਹੂੰ ਮੈਨੂੰ ਪਤਾ ਹੈ ਉਹਨੂੰ
ਤੇ ਬਾਕੀ ਖਾਣ ਪੀਣ ਦੀ ਕੋਈ ਚੱਕਰ ਨਹੀਂ, ਜਿਹੜਾ ਇੰਨਾ ਪਿਆਰ ਦਿੱਤਾ, ਮਾਣ ਦਿੱਤਾ, ਧੰਨਵਾਦ ਸਾਰਿਆਂ ਦਾ।
ਚਲੋ ਬਾਕੀ ਠੀਕ ਆ ਜੀ, ਤੇ ਹੁਣ ਠੀਕ ਆ ਜੀ, ਮਿਲਦੇ ਆਪਾਂ।
ਕਰ ਦੇ ਕਰ ਦੇ, ਜਾ ਜਾ, ਕਰ ਲੈ ਕਰ ਲੈ ਕਰ ਲੈ, ਕਰ ਭੱਜ ਭੱਜ ਕਰ ਲੈ, ਉਹ ਸਾਫ ਭੱਜ ਭੱਜ ਭੱਜ।
ਜਾਓ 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 ਜਾਓ। ਹਾਂ
ਤੇ ਬਾਕੀ ਧੰਨਵਾਦ ਭੈਣਾਂ ਦਾ ਵੀ ਸਾਰੀਆਂ ਦਾ, ਦੋਨੇ ਮਾਤਾ ਦਾ, ਬਹੁਤ ਪਿਆਰ ਦਿੱਤਾ ਮੈਨੂੰ, ਕਿਉਂਕਿ ਇਹਨਾਂ ਦੇ ਸੰਯੋਗ ਦੀ ਬਹੁਤ ਲੋੜ ਆ ਮੈਨੂੰ, ਠੀਕ ਹੈ ਨਾ। ਭੈਣ ਭਾਈ ਦੇ ਨਾਲ ਵੀ ਬੰਦਾ ਬੜਾ ਸਾਰਿਆਂ ਨਾਲ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲ ਤੋਂ। ਤੇ ਜਿਹੜੇ ਸਾਡੇ ਵੀਡੀਓ ਦੇਖਦੇ ਉਹਨਾਂ ਦੇ ਵੀ ਬਹੁਤ ਦੇ ਕਮੈਂਟ ਵੀ ਆਏ ਨੇ ਤੇ ਬਹੁਤ ਦਾ ਪਿਆਰ ਵੀ ਮਿਲਿਆ ਮੈਨੂੰ।
ਕਰ ਲੈ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਹੈ ਨਾ।
ਬਿਲਕੁਲ,
ਵੀ ਬਸ ਖੁਸ਼ ਰਹੀਏ ਆਪਣੇ ਘਰ, ਦੋ ਵਕਤ ਦੀ ਰੋਟੀ ਰੱਬ ਵਧੀਆ ਦੇਈ ਜਾਵੇ।
ਆਹੋ, ਜਿਹਨੇ ਕਹੇ ਤਾਂ ਉਹ ਵੀ ਠੀਕ ਰਹੇ ਮਹਾਰਾਜ, ਜਿਹਨੇ ਨਹੀਂ ਕਿਹਾ ਪੁੱਤ ਉਹ ਵੀ ਠੀਕ ਰਹੇ।
ਹਾਂ
ਹਾਂ
ਹਾਂ, ਸਭ ਨੂੰ।
ਮਹਾਰਾਜ ਸਭ ਨੂੰ ਖੁਸ਼ੀਆਂ ਲਿਆਵੇ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਹਾਂ, ਚੱਲ ਦੁੱਖ ਤਕਲੀਫ ਤਾਂ ਸਭ ਨੂੰ ਆਉਂਦੇ, ਪਰ ਜੇ ਇਹੋ ਜਿਹੀ ਖੁਸ਼ੀਆਂ ਦਾ ਵੀ ਆ ਜਾਂਦੀਆਂ ਨੇ ਹਰ ਟਾਈਮ, ਜੇ ਇਹ ਦੁੱਖ ਤਕਲੀਫ ਨਾ ਹੋਣ ਫਿਰ ਬੰਦਾ ਨਹੀਂ ਬੰਦਾ ਕਰ- ਗਿਣਦਾ ਕਿਸੇ ਨੂੰ।
ਬੰਦਾ, ਮੈਂ ਉਹੀ ਕਹਿਣਾ, ਬੰਦਾ ਨਹੀਂ ਰੱਬ ਨੂੰ ਭੁੱਲ ਜਵੇ, ਹਨਾ,
ਹਾਂ, ਬੰਦਾ ਨਹੀਂ ਕਿਸੇ ਨੂੰ ਗਿਣਦਾ। ਹਾਂ, ਭੁੱਲ ਜਾਂਦਾ। ਹੁਣ ਬਾਹਰ ਦਾ ਨਾਨਕ ਦੇ ਬਿਨਾਂ ਕੁਛ ਨਹੀਂ ਹੈਗਾ ਆਪਣੇ ਘਰ।
ਸਹੀ ਗੱਲ ਆ।
ਹੈਂ, ਜੋ ਕੁਛ ਨਾਨਕ ਪੱਤਾ ਵੀ ਨਹੀਂ ਉਹਦੇ ਬਿਨਾਂ ਝੁੱਲਦਾ, ਜੇ ਪੱਤਾ ਝੁੱਲੂਗਾ ਤਾਂ ਸਾਰੀ ਦੁਨੀਆ ਨੂੰ ਹਵਾ ਲੱਗੂ, ਨਹੀਂ ਤਾਂ ਬੈਠੇ ਨੇ।
ਹਾਂ, ਜੇ ਉਹ ਅਕਾਲ ਪੁਰਖ ਦੀ ਮਿਹਰ ਹੋਊਗੀ, ਹਾਂ ਉਹਦੀ ਅਕਾਲ ਪੁਰਖ ਦੀ ਜੇ ਮਿਹਰ ਹੋਊਗੀ ਤਾਂ ਖੁਸ਼ੀਆਂ, ਸਹੀ ਗੱਲ ਆ।
ਹਾਂ, ਉਹਦੇ ਵਿੱਚ ਰਹਿਣਾ ਚਾਹੀਦਾ। ਹਾਂ, ਬਸ ਬਸ ਤਾਂ ਖੁਸ਼ੀ।
ਤੇ ਹੁਣ ਮੈਂ ਛੱਡਿਆ ਮਨੂੰ,
ਹਾਂ, ਛੱਡਿਆ।
ਹਾਂ, ਤੁਸੀਂ ਛੱਡਿਓ ਮਨਿੰਦਰ ਨੂੰ।
ਚਲੋ।
ਹਮ, ਮਹਾਰਾਜ ਸਭ ਨੂੰ ਦਵੇ ਤੇ ਦੁੱਧ ਪੁੱਤ ਸਭ ਨੂੰ ਦਵੇ ਮਹਾਰਾਜ।
ਹਾਂ
ਮੇਰੀ ਉੱਠ ਕੇ ਹਜ਼ਾਰ ਦਿੱਤੀ ਮਾਰੇ, ਉਹਨੂੰ ਵੀ ਦੁੱਧ ਪੁੱਤ ਦਵੇ, ਖੁਸ਼ੀਆਂ ਦੇ ਦਿਨ ਆਉਣ ਉਹਨੂੰ ਮਹਾਰਾਜ।
ਹਾਂ ਹਾਂ ਵੀ ਪਰਮਾਤਮਾ ਸਭ ਦੇ ਘਰਾਂ 'ਚ ਖੁਸ਼ੀਆਂ ਆਉਣ,
ਹਾਂ, ਸਭ ਦੇ ਹਾਂ ਮਹਾਰਾਜ, ਧੀ ਪੁੱਤ ਜਿਹੜੇ ਬਾਹਰ ਬੈਠੇ ਨੇ, ਭੈਣ ਭਾਈ ਪੁੱਤ ਧੀ ਸਭ, ਉਹਨਾਂ ਨੂੰ ਖੁਸ਼ੀਆਂ ਦੇਵੇ ਮਹਾਰਾਜ।
ਹੂੰ, ਸਭ ਨੂੰ ਦਵੇ।
ਚੜ੍ਹਦੀਆਂ ਕਲਾ 'ਚ ਰੱਖੇ ਪਰਮਾਤਮਾ। ਤੇ ਬਾਕੀ ਚਲੋ ਠੀਕ ਹੈ ਜੀ, ਹੁਣ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ।
ਹਾਂ, ਮਹਾਰਾਜ ਇੱਜ਼ਤ ਕਰੇ, ਇੱਜ਼ਤ ਕਰੇ।
ਚਰਨਜੀਤ ਦਾ ਬਹੁਤ ਬਹੁਤ ਧੰਨਵਾਦ, ਇਹਨੇ ਮੇਰਾ ਪੰਜ ਚਾਰ ਸੌ ਰੁਪਇਆ ਕੇਕ ਦਾ ਬਚਾ ਲਿਆ। ਪਰਮਾਤਮਾ ਇਹਨੂੰ ਲੰਮੀ ਉਮਰ ਕਰੇ ਤੇ ਇਹਨੂੰ ਹੈਪੀ ਬਰਥਡੇ
ਨਾ ਨਾ, ਕੋਈ ਨਾ ਕੋਈ ਨਾ, ਮੈਂ ਕਾਹਤੇ
ਪੈਸੇ ਪੈਸੇ ਦਾ ਪੁੱਤ, ਪੈਸਾ ਪੈਸਾ ਆਈ ਜਾਂਦੇ ਚਲਾ ਹੱਥਾਂ ਦੀ ਮੈਲ ਪੁੱਤ, ਕੋਈ ਨਾ, ਮਹਾਰਾਜ ਖੁਸ਼ੀਆਂ ਲਿਆਵੇ ਸਭ ਨੂੰ
ਸਾਰੀਆਂ ਫੈਮਲੀਆਂ ਵੱਲੋਂ ਜੀ।
ਹੂੰ,
ਪਰਮਾਤਮਾ। ਕੋਈ ਨਾ, ਦੋ ਢਾਈ ਸੌ ਦੇ ਕੀ ਕਰਨਾ, ਭੈਣ ਭਾਈ ਨਾਲ, ਸਾਰੇ ਭੈਣ ਭਾਈ ਨਾਲ ਨੇ
ਜਿਹੜਾ ਤੁਸੀਂ ਇੰਨਾ ਇੱਜ਼ਤ
ਨਹੀਂ,
ਬਹੁਤ।
ਦਿੰਦੇ ਆ ਮਾਂ।
ਅੱਜ ਬਚ ਗਿਆ, ਅੱਜ ਮੇਰਾ ਬਚ ਗਿਆ, ਅੱਜ ਮੇਰਾ ਢਾਈ ਸੌ ਬਚ ਗਿਆ, ਢਾਈ ਸੌ ਪਾ ਕੇ ਮੇਰੀ ਦਿਹਾੜੀ ਬਣ ਗਈ।
ਨਹੀਂ ਨਹੀਂ, ਆਈ ਤੋਲੇ ਤੋਲੇ ਤੋਲੇ।